ਸਾਡੇ ਗੁਰੂ ਸਾਹਿਬਾਨ ਸਾਨੂੰ nitname ਦੇ ਨਾਲ ਜੋੜ ਕੇ ਗਏ ਸੀ, ਸਾਨੂੰ gurbani ਦੇ ਨਾਲ ਜੋੜ ਕੇ ਗਏ ਸੀ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਨਾਲ ਜੋੜ ਕੇ ਗਏ ਸੀ।
ਆਪਾਂ ਅੰਮ੍ਰਿਤ ਵੇਲਾ ਇਹਦੀ ਕਿਵੇਂ ਸਾਂਭ ਸੰਭਾਲ ਕਰਨੀ ਹੈ ਤੇ nitname ਨਾਲ ਕਿਵੇਂ ਜੁੜਨਾ ਜੀ?
ਅਸੀਂ ਰੀਸ ਜ਼ਰੂਰ ਕਰ ਰਹੇ ਹਾਂ, ਅਸੀਂ ਹੁਕਮ ਜ਼ਰੂਰ ਮੰਨ ਰਹੇ ਹਾਂ, ਅਸੀਂ ਗੁਰੂ ਸਾਹਿਬ ਨੂੰ ਜ਼ਰੂਰ ਮੰਨ ਰਹੇ ਹਾਂ, ਪਰ ਅਫਸੋਸ ਕਿ ਅਸੀਂ ਗੁਰੂ ਸਾਹਿਬ ਦੀ ਗੱਲ ਨਹੀਂ ਮੰਨਦੇ ਹੈਗੇ। ਨਾ ਤੇ ਅਸੀਂ gurbani ਨੂੰ ਵਿਚਾਰਿਆ ਅਤੇ ਨਾ ਹੀ ਅਸੀਂ gurbani ਦੇ ਉੱਤੇ ਪ੍ਰੈਕਟੀਕਲ ਕੀਤਾ। ਗੁਰੂ ਸਾਹਿਬ ਨੇ ਤੇ ਬਹੁਤ ਵਧੀਆ ਦਿੱਤਾ ਸੀ, ਪਰ ਅਸੀਂ ਕਿੱਥੇ ਰਹਿ ਗਏ? ਗੁਟਕਾ ਸਾਹਿਬ ਸਾਡੇ ਮੂਹਰੇ ਪਿਆ, ਸਾਡੀ ਸੋਚ ਹੈ ਕਿ ਮੇਰੀ ਮਾਸੀ ਦਾ ਮੁੰਡਾ 45 ਮਿੰਟਾਂ ਦੇ ਵਿੱਚ nitname ਕਰ ਲੈਂਦਾ, ਮੈਨੂੰ ਫੇਰ ਗੱਲ ਬਣੂਗੀ ਜਦੋਂ ਮੈਂ 40 ਮਿੰਟਾਂ 'ਚ ਕਰਨ ਲੱਗ ਗਿਆ। ਆਪਣੇ ਜੀਵਨ ਦਾ ਸੁਧਾਰ ਕਰਨਾ। ਜਿੱਦਾਂ ਸਟਾਰਟਿੰਗ ਦੇ ਵਿੱਚ ਹੀ ਸਾਨੂੰ ਦੱਸ ਰਹੇ ਹੈ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਹੁਣ ਸਾਡੇ ਮਨਾਂ ਦੇ ਵਿੱਚ ਇਹ ਡਾਊਟ ਪੈ ਗਿਆ ਕਿ ਇਹ ਪੜ੍ਹਨ ਦਾ ਵਿਸ਼ਾ ਹੈ। ਨਹੀਂ, ਇੱਥੇ ਸਾਨੂੰ ਗੁਰੂ ਨੇ ਦੱਸਿਆ ਹੈ ਕਿ ਜਿਹੜਾ ਆਪਣਾ ਗੁਰੂ ਹੈ ਉਹ ਜੂਨਾਂ ਤੋਂ ਰਹਿਤ ਹੈ। ਅਸੀਂ 84 ਲੱਖ ਚੱਕਰ ਦੇ ਵਿੱਚ ਫਸੇ ਹੋਏ ਹਾਂ। ਇਸ ਵਾਰ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਹੈ ਕਿ ਪੁੱਤ ਤੇਰੀ ਮਾਲਕ ਨੂੰ ਮਿਲਣ ਦੀ ਵਾਰੀ ਹੈ। ਬਾਣੀ ਯਾਦ ਹੈ, ਰੋਜ਼ ਪੜ੍ਹਨ ਕਰਕੇ ਉਸਰ ਲੈ, ਉਸ ਨੂੰ ਪੜ੍ਹੀ ਜਾ ਰਹੇ ਹਾਂ, ਧਿਆਨ ਇੱਧਰ ਤੇ ਉੱਧਰ ਘੁੰਮ ਰਿਹਾ। ਤੁਹਾਨੂੰ nitname ਦਾ ਪਤਾ ਨਹੀਂ ਲੱਗਿਆ ਕਿ nitname ਕੀ ਕਹਿੰਦਾ। ਹੁਣ ਤੁਸੀਂ ਇੱਕ nitname ਨੂੰ ਕਰਨ ਦੇ ਲਈ ਨਾ 5 ਦਿਨ ਲਾ ਦਿਓ। ਪਹਿਲੇ ਦਿਨ ਤੁਸੀਂ japji sahib ਪੜ੍ਹੋ, ਓਨੇ ਹੀ ਟਾਈਮ ਦਿਓ ਜਿੰਨੇ ਟਾਈਮ 'ਚ ਸਾਰਾ nitname ਕਰਦੇ ਹੋ। ਪੁੱਛੋ japji sahib ਨੂੰ ਕਿ ਗੁਰੂ ਜੀ ਤੁਸੀਂ ਕਹਿ ਕੀ ਰਹੇ ਹੋ। ਜੇ ਤੁਸੀਂ ਉਹਨਾਂ ਪੰਜਾਂ ਚੋਰਾਂ ਨੂੰ ਕਾਬੂ ਕਰਨਾ ਜਿਹੜੇ ਤੁਹਾਨੂੰ nitname ਨਹੀਂ ਕਰਨ ਦਿੰਦੇ, ਤਾਂ ਜ਼ਰੂਰੀ ਹੈ ਕਿ ਤੁਸੀਂ ਪੰਜ ਸ਼ਬਦਾਂ ਨੂੰ ਆਪਦੇ ਅੰਦਰ ਪ੍ਰਗਟ ਕਰੋ। ਜਦੋਂ ਤੱਕ ਗੁਰਮੁਖ ਪਿਆਰਿਓ ਅਸੀਂ ਬਾਣੀ ਪੜ੍ਹ ਕੇ ਇਹਨੂੰ ਸਮਝਣ ਨਹੀਂ ਲੱਗਦੇ, ਉਦੋਂ ਤੱਕ ਸਾਡੇ nitname ਕਰਨ ਦਾ ਕੋਈ ਭਾਵ ਦਾਸ ਨੂੰ ਤੇ ਲੱਗਦਾ ਨਹੀਂ ਹੈ। ਤੁਸੀਂ ਮੰਨਦੇ ਹੋਵੋਗੇ ਤਾਂ ਤੁਸੀਂ ਦੇਖ ਲਓ ਤੁਹਾਡੇ ਅੰਦਰ ਕਿੰਨਾ ਕੁ ਨਿਖਾਰ ਆ ਗਿਆ। ਜਿਸ ਦਿਨ ਅਸੀਂ ਬਾਣੀ ਨੂੰ, ਬਾਣੀ ਦੀ ਗੱਲ ਮੰਨਣ ਲੱਗ ਗਏ, ਪ੍ਰਤੱਖ ਰੂਪ ਦੇ ਵਿੱਚ ਤੁਹਾਡਾ ਗੁਰੂ ਤੁਹਾਡੇ ਸਾਹਮਣੇ ਹੋਏਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ nirpakh post ਦੇ ਵਿਹੜੇ ਅਸੀਂ ਇਕੱਠੇ ਹੋਏ ਹਾਂ ਤੇ ਬਹੁਤ ਸਾਡੇ ਕਈ ਵਾਰ ਸਵਾਲ ਹੁੰਦੇ ਨੇ ਤੇ ਅਸੀਂ ਕਲਯੁਗੀ ਜੀਵ ਕਹਿੰਦੇ ਹਾਂ, ਤੇ ਜਿਹੜੇ ਸਾਡੇ ਇਸ ਮਨੁੱਖੀ ਜਨਮ ਦੇ ਵਿੱਚ ਜਿਹੜੇ ਸਾਡੇ ਸੰਤ ਮਹਾਂਪੁਰਖ ਕਹਿ ਦਿੰਦੇ ਹਾਂ, ਉਹ ਇੱਕ ਚਾਨਣ ਮੁਨਾਰੇ ਦੇ ਤੌਰ 'ਤੇ ਸਾਡੇ ਜੀਵਾਂ ਨੂੰ ਚੰਗੇ ਰਾਹ ਪਾਉਂਦੇ ਨੇ, ਚਾਹੇ ਉਹ ਆਪਣੀਆਂ ਦਲੀਲਾਂ ਨਾਲ, ਚਾਹੇ ਉਹ ਚੰਗੇ ਇੱਕ ਕਟਾਸਕ ਆਪਾਂ ਕਹਿ ਦਿੰਦੇ ਹਾਂ, ਜਾਂ ਇੱਕ ਸਾਨੂੰ ਚੰਗੇ ਰਾਹ ਮਾਰਗ ਦਰਸਾਉਂਦੇ ਨੇ। ਤੇ ਅਕਸਰ ਹੀ ਅੱਜ ਜਦੋਂ ਅਸੀਂ ਮੰਨ ਲਓ ਕੋਈ ਸਵਾਲ ਖੜ੍ਹਾ ਹੋ ਜਾਂਦਾ ਤੇ ਉਹ ਅਸੀਂ ਮਹਾਂਪੁਰਸ਼ਾਂ ਦਾ ਆਸਰਾ ਲੈ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਅਸੀਂ ਉਹ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਅਸੀਂ ਸਵਾਲਾਂ ਦੇ ਜਵਾਬ ਆਪਣੇ ਉਹ ਦਿੰਦੇ ਨੇ ਸਾਨੂੰ, ਕਿਉਂਕਿ ਉਹਨਾਂ ਦਾ ਜਿਹੜਾ ਆਪਾਂ ਕਹਿੰਦੇ ਨੇ ਵੀ ਉਹਨਾਂ ਦੇ 'ਚ ਗਿਆਨ ਗੁਣਾਂ ਦਾ ਖਜ਼ਾਨਾ ਜਿਹੜਾ ਉਹ ਵਿਸ਼ਾਲ ਆ। ਤੇ ਅੱਜ ਅਸੀਂ ਜਿਹੜੇ ਸਾਡੇ ਬਹੁਤ ਸਵਾਲ ਹੁੰਦੇ ਨੇ, ਸਾਡੇ ਮਨਾਂ ਦੇ ਵਿੱਚ ਅੱਜ ਸਵਾਲ ਨੇ ਜਾਂ ਤੁਹਾਡੇ ਮਨਾਂ ਦੇ ਵਿੱਚ ਜਿਹੜੇ ਸਾਡੇ ਕੋਲ ਸਵਾਲ ਆਏ ਨੇ, ਅਸੀਂ ਅੱਜ ਉਹ ਸਵਾਲ ਸਾਡੇ ਨਾਲ ਇਹੋ ਜਿਹੀ ਰੂਹ ਅੱਜ ਬਹੁਤ ਹੀ ਮਤਲਬ ਆਪਾਂ ਕਹਿੰਦੇ ਇੱਕ ਮਤਲਬ ਸੁਚੱਜੀ ਰੂਹ ਜਿਹੜੀ ਅੱਜ ਸਾਡੇ ਨਾਲ ਗੱਲਾਂ ਬਾਤਾਂ ਕਰੂ, ਤੇ ਜਿਹੜੇ ਤੁਹਾਡੇ ਮੰਨ ਲਓ ਸਵਾਲ ਨੇ ਜਾਂ ਤੁਹਾਨੂੰ ਕਿਤੇ ਨਾ ਕਿਤੇ ਕੋਈ ਮੰਨ ਲਓ ਸਾਨੂੰ ਬਾਣੀ ਦੇ ਵਿੱਚ ਸਾਨੂੰ ਗੁਰੂ ਸਾਹਿਬਾਨ ਨੇ ਜੋੜਿਆ, ਉਹਨਾਂ ਦੇ ਵਿੱਚ ਅਸੀਂ ਕਿਤੇ ਨਾ ਕਿਤੇ ਮੰਨ ਲਓ ਪਿੱਛੇ ਰਹਿ ਜਾਂਦੇ ਹਾਂ ਜਾਂ ਅਸੀਂ ਨਿਗੂਣੇ ਰਹਿ ਜਾਂਦੇ ਹਾਂ। ਅੱਜ ਉਹਨਾਂ ਸਵਾਲਾਂ ਦੇ ਜਿਹੜੇ ਜਵਾਬ ਨੇ ਉਹ ਅੱਜ ਅਸੀਂ ਤੁਹਾਡੇ ਨਾਲ ਤੇ ਮਹਾਂਪੁਰਸ਼ਾਂ ਨਾਲ ਸਲਾਹ ਤਾਂ ਉਹਨਾਂ ਨਾਲ ਵਿਚਾਰ ਕਰਕੇ ਤੁਹਾਡੇ ਜਿਹੜੇ ਸ਼ੱਕ ਸ਼ੁਬਾ ਨੇ ਉਹ ਦੂਰ ਕਰਾਂਗੇ। ਤੇ ਅੱਜ ਸਾਡੇ nirpakh post ਦੇ ਵਿਹੜੇ ਅਸੀਂ ਸਵਾਗਤ ਕਰਾਂਗੇ ਸਾਡੇ ਮਹਾਂਪੁਰਸ਼ਾਂ ਨੇ ਸੰਤ ਬਾਬਾ ਅਮਰੀਕ ਸਿੰਘ ਜੀ ਸਾਦੀ ਹੀਰੀ ਵਾਲੇ ਸੁਨਾਮ ਵਾਲੇ। ਅਸੀਂ ਸਵਾਗਤ ਕਰਦੇ ਹਾਂ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਇਹਨਾਂ ਬਾਰੇ ਦੱਸ ਦਈਏ ਕਿਉਂਕਿ ਇਹ ਬਾਬਾ ਜੀ ਵੀ ਗੁਰਦੁਆਰਾ ਰੋਗ ਨਿਵਾਰਨ ਉਪਲੀ ਚੱਠੇ ਰੋਡ ਸੁਨਾਮ, ਜੋ ਗੁਰੂ ਘਰ ਦੀ ਮੁੱਖ ਪ੍ਰਬੰਧਕ ਸੇਵਾ ਕਰਦੇ ਨੇ। ਤੇ ਅੱਜ ਉਹਨਾਂ ਦੇ ਜਿਹੜੇ ਮੰਨ ਲਓ ਸਾਡੇ ਕੁਝ ਮਨਾਂ ਦੇ ਵਿੱਚ ਸਵਾਲ ਸੀ, ਅੱਜ ਉਹਨਾਂ ਨਾਲ ਵਿਚਾਰ ਚਰਚਾ ਕਰਾਂਗੇ। ਤੇ ਬਾਬਾ ਜੀ ਵੀ ਪਹਿਲਾਂ ਤਾਂ ਅਸੀਂ ਸਾਰੀ ਜਿਹੜੀ ਸਾਡੀ nirpakh post ਦੀ ਟੀਮ ਹੈ ਤੁਹਾਡਾ ਇੱਥੇ ਜੀ ਆਇਆਂ ਕਹਿੰਦੇ ਹਾਂ, ਤੁਹਾਡਾ ਸਵਾਗਤ ਕਰਦੇ ਹਾਂ
ਬਹੁਤ ਬਹੁਤ ਧੰਨਵਾਦ nirpakh post ਦਾ ਅਤੇ ਤੁਹਾਡੀ ਸਾਰੀ ਟੀਮ ਦਾ, ਜਿਨ੍ਹਾਂ ਨੇ ਦਾਸ ਨੂੰ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਬੁਲਾਇਆ ਇੱਥੇ ਅਤੇ ਕੁਝ ਵਿਚਾਰ ਸਾਂਝੇ ਕਰਨ ਦੇ ਲਈ, ਕੁਝ ਤੁਹਾਡੇ ਮਨਾਂ ਦੇ ਵਿੱਚ, ਕੁਝ ਸੰਗਤ ਦੇ ਮਨਾਂ ਦੇ ਵਿੱਚ ਜਿਹੜੇ ਸੰਗਤ ਸਰੋਤੇ ਤੁਹਾਡੇ ਨਾਲ ਜੁੜੇ ਹੋਏ ਹੈ, ਉਹਨਾਂ ਦੇ ਵੀ ਜੋ ਸ਼ਿਕਵੇ ਹੈ, ਜੋ ਵਿਚਾਰ ਨੇ, ਆਪਾਂ ਰਲ ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਕਿਸੇ ਨੂੰ ਕੋਈ ਵੀ ਸ਼ਿਕਵਾ ਨਾ ਰਹੇ।
ਜੀ। ਜੀ। ਜੀ ਬਾਬਾ ਜੀ। ਜੀ
ਉਹਨਾਂ ਦੇ ਸਾਰੇ ਸਵਾਲ ਆਪਾਂ ਅੱਜ ਇਕੱਠੇ ਹੋ ਕੇ ਉਸ ਗੁਰੂ ਸਾਹਿਬ ਦੀ ਕਿਰਪਾ ਸਦਕਾ, ਦਾਸ ਦੀ ਹੈਸੀਅਤ ਨਹੀਂ ਹੈ, ਦਾਸ ਕਿਸੇ ਵੀ ਪਾਣੀ ਦਾ ਵੱਡਾ ਐਡਾ ਡੂੰਘਾ ਸਮੁੰਦਰ ਨਹੀਂ ਹੈ ਕਿ ਸੰਗਤਾਂ ਦੇ ਜਵਾਬ ਦੇਵੇਗਾ।
ਨਾ ਜੀ। ਜੀ। ਜੀ।
ਹਾਂ, ਇੱਕ ਗੱਲ ਜ਼ਰੂਰ ਹੈ ਦਾਸ ਨੂੰ ਕਿ ਉਸ ਪਰਮ ਪਿਤਾ ਪਰਮਾਤਮਾ ਦਾ ਹੱਥ ਹੈ ਦਾਸ ਦੇ ਸਿਰ ਦੇ ਉੱਤੇ।
ਜੀ।
ਜਦੋਂ ਅਸੀਂ ਨਿਮਾਣੇ ਬਣ ਕੇ ਉਹਦੇ ਕੋਲੋਂ ਤੁਹਾਡੇ ਸਵਾਲਾਂ ਦੇ ਜਵਾਬ ਮੰਗਾਂਗੇ, ਉਹ ਜ਼ਰੂਰ ਸਾਨੂੰ ਦੱਸਣਗੇ ਅਤੇ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ।
ਜੀ। ਜੀ। ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਪਹਿਲਾ ਸਵਾਲ ਇਹੀ ਵੀ ਸ਼ੁਰੂ ਕਰਦੇ ਹਾਂ ਵੀ ਸਾਨੂੰ ਪਹਿਲਾਂ ਤਾਂ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਜਿਹੜਾ ਵਿਸ਼ਾਲ ਮਤਲਬ ਇੱਕ ਮਾਰਗ ਗੁਰੂ ਗ੍ਰੰਥ ਸਾਹਿਬ ਜੀ, ਜਿਹਦੀ ਮਤਲਬ ਅਸੀਂ ਸਾਰੇ ਹੀ ਮਤਲਬ ਸਿਰ ਝੁਕਾਉਂਦੇ ਹਾਂ, ਤੇ ਉਹਦੇ ਵਿੱਚ ਇੱਕ ਵਿਸ਼ਾਲ ਖਜ਼ਾਨਾ ਹੈ ਜੀ। ਤੇ ਉਹਦੇ ਵਿੱਚ ਹੁਣ ਪਹਿਲਾ ਸਾਡਾ ਜਿਹੜਾ ਹੈ ਵੀ nitname ਅੰਮ੍ਰਿਤ ਵੇਲਾ ਜਿਹੜਾ ਹੈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਆਪਾਂ ਗੱਲ ਕਰੀਏ ਅੰਮ੍ਰਿਤ ਵੇਲਾ ਤੇ nitname ਜਿਹੜੇ ਅਸੀਂ ਸਾਨੂੰ ਪਹਿਲਾਂ ਹੀ ਸਾਨੂੰ ਗੁਰੂ ਗ੍ਰੰਥ ਸਾਹਿਬ ਨੇ ਸਾਨੂੰ ਨੇਮ ਨਾਲ ਤੇ nitname ਤੇ ਅੰਮ੍ਰਿਤ ਬਾਣੀ ਨਾਲ ਜੋੜਿਆ। ਮੇਰਾ ਪਹਿਲਾ ਸਵਾਲ ਇਹ ਹੈ ਵੀ ਜਿਹੜਾ ਆਪਾਂ ਅੰਮ੍ਰਿਤ ਵੇਲਾ ਇਹਦੀ ਕਿਵੇਂ ਸਾਂਭ ਸੰਭਾਲ ਕਰਨੀ ਹੈ ਤੇ nitname ਨਾਲ ਕਿਵੇਂ ਜੁੜਨਾ ਜੀ, ਇਹਦੇ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਦੱਸਿਓ ਵੀ ਤਾਂ ਜੋ ਜਿਹੜੇ ਸਾਡੇ ਮੰਨ ਲਓ ਸੰਗਤਾਂ ਨੇ ਜਾਂ ਸਾਡੇ ਸਰੋਤੇ ਨੇ ਸੁਣਦੇ ਨੇ ਉਹ, ਤੇ ਉਹ ਇਸ ਬਾਰੇ ਥੋੜ੍ਹਾ ਜਿਹਾ ਉਹਨਾਂ ਨੂੰ ਚਾਨਣਾ ਪਾਓ ਜੀ।
ਬਹੁਤ ਵਧੀਆ ਸਵਾਲ ਹੈ ਤੁਹਾਡਾ। ਸਾਡੇ ਗੁਰੂ ਸਾਹਿਬਾਨ ਸਾਨੂੰ nitname ਦੇ ਨਾਲ ਜੋੜ ਕੇ ਗਏ ਸੀ ਸਾਨੂੰ gurbani ਦੇ ਨਾਲ ਜੋੜ ਕੇ ਗਏ ਸੀ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ ਦੇ ਨਾਲ ਜੋੜ ਕੇ ਗਏ ਸੀ।
ਜੀ। ਜੀ। ਜੀ।
ਪਰ ਅਸਲ ਸੱਚ ਇਹ ਹੈ ਗੁਰਮੁਖ ਪਿਆਰਿਓ, ਅਸੀਂ ਆਪਣੇ ਸਿਧਾਂਤਾਂ ਤੋਂ ਥਿੜਕ ਗਏ, ਅਸੀਂ nitname ਤੋਂ ਥਿੜਕ ਗਏ, ਅਸੀਂ gurbani ਵਿਚਾਰਨ ਤੋਂ ਥਿੜਕ ਗਏ। ਅਸੀਂ ਰੀਸ ਜ਼ਰੂਰ ਕਰ ਰਹੇ ਹਾਂ, ਅਸੀਂ ਹੁਕਮ ਜ਼ਰੂਰ ਮੰਨ ਰਹੇ ਹਾਂ, ਅਸੀਂ ਗੁਰੂ ਸਾਹਿਬ ਨੂੰ ਜ਼ਰੂਰ ਮੰਨ ਰਹੇ ਹਾਂ, ਪਰ ਅਫਸੋਸ ਕਿ ਅਸੀਂ ਗੁਰੂ ਸਾਹਿਬ ਦੀ ਗੱਲ ਨਹੀਂ ਮੰਨਦੇ ਹੈਗੇ।
ਜੀ। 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 ਜੀ।
ਜਿਹੜਾ nitname ਤੁਸੀਂ ਆਖਿਆ ਹੈ, nitname ਸਾਨੂੰ ਸਾਡੇ ਗੁਰੂ ਸਾਹਿਬਾਨਾਂ ਨੇ ਦਿੱਤਾ ਕਿ ਅੰਮ੍ਰਿਤ ਵੇਲੇ ਤੁਸੀਂ ਪੰਜ ਬਾਣੀਆਂ ਦਾ nitname ਕਰਨਾ ਹੈ।
ਜੀ।
ਉਹ ਕਿਉਂ? ਕਿਉਂਕਿ ਉਹਨਾਂ ਪੰਜੇ ਬਾਣੀਆਂ ਦੇ ਵਿੱਚ ਅਲੱਗ-ਅਲੱਗ ਵਿਸ਼ੇ ਤੇ ਗੁਰੂ ਸਾਹਿਬ ਨੇ ਸਾਨੂੰ ਚਾਨਣਾ ਪਾਏ ਕਿ ਤੁਸੀਂ ਇਹਨਾਂ ਵਿਸ਼ਿਆਂ ਦੇ ਨਾਲ-ਨਾਲ ਆਪਣੇ ਜੀਵਨ ਦਾ ਸੁਧਾਰ ਕਰਨਾ।
ਜੀ। ਜੀ। ਜੀ।
ਜਿੱਦਾਂ ਸਟਾਰਟਿੰਗ ਦੇ ਵਿੱਚ ਹੀ ਸਾਨੂੰ ਦੱਸ ਰਹੇ ਹੈ ਕਿ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ। ਹੁਣ ਸਾਡੇ ਮਨਾਂ ਦੇ ਵਿੱਚ ਇਹ ਡਾਊਟ ਪੈ ਗਿਆ ਕਿ ਇਹ ਪੜ੍ਹਨ ਦਾ ਵਿਸ਼ਾ ਹੈ। ਨਹੀਂ, ਇੱਥੇ ਸਾਨੂੰ ਗੁਰੂ ਨੇ ਦੱਸਿਆ ਹੈ ਕਿ ਜਿਹੜਾ ਆਪਣਾ ਗੁਰੂ ਹੈ ਉਹ ਜੂਨਾਂ ਤੋਂ ਰਹਿਤ ਹੈ। ਉਹ ਗੁਰੂ ਸਾਡਾ ਨਿਰਭਉ ਹੈ, ਉਹ ਨਹੀਂ ਡਰਦਾ ਕਿਸੇ ਨੂੰ, ਨਿਰਵੈਰ ਹੈ, ਉਹ ਡਰਾਉਂਦਾ ਨਹੀਂ ਹੈ ਕਿਸੇ ਨੂੰ।
ਜੀ। ਜੀ।
ਅਸੀਂ ਨੇ ਇਹ ਸਿਧਾਂਤ ਆਪਣੇ ਅੰਦਰ ਲਾਗੂ ਕਰਨੇ ਸੀ।
ਜੀ।
ਅਸੀਂ ਨੇ ਇਹ ਵੈਰ ਤੇ ਵਿਰੋਧ ਨੂੰ ਖਤਮ ਕਰਨਾ ਸੀ।
ਜੀ।
ਅਸੀਂ ਵੀ ਗੁਰੂ ਸਾਹਿਬ ਸਾਡਾ ਜੂਨਾਂ ਤੋਂ ਰਹਿਤ ਹੈ, ਅਸੀਂ ਵੀ ਜੂਨਾਂ ਤੋਂ ਰਹਿਤ ਹੋਣਾ ਸੀ।
ਜੀ। ਜੀ।
ਅਸੀਂ 84 ਲੱਖ ਚੱਕਰ ਦੇ ਵਿੱਚ ਫਸੇ ਹੋਏ ਹਾਂ।
ਜੀ।
ਇਸ ਵਾਰ ਸਾਨੂੰ ਗੁਰੂ ਸਾਹਿਬ ਨੇ ਦੱਸਿਆ ਕਿ ਪੁੱਤ ਤੇਰੀ ਮਾਲਕ ਨੂੰ ਮਿਲਣ ਦੀ ਵਾਰੀ ਹੈ। ਅਸੀਂ ਉਸ ਨੂੰ ਮਿਲਣ ਦੇ ਲਈ ਉਪਰਾਲਾ ਕਰਨਾ ਸੀ, ਅਸੀਂ ਗੁਰੂ ਸਾਹਿਬ ਨੂੰ ਜੁਗਤੀਆਂ ਪੁੱਛਣੀਆਂ ਸੀ, ਅਸੀਂ ਸਾਧੂ ਸੰਤਾਂ ਨੂੰ ਜੁਗਤੀਆਂ ਪੁੱਛਣੀਆਂ ਸੀ, ਅਸੀਂ ਦੇਹ ਤੋਂ ਵਿਦੇਹ ਹੋ ਕੇ ਆਪਣੇ ਘਰ ਜਾਣਾ ਸੀ।
ਜੀ। ਜੀ। ਜੀ।
ਪਰ ਸੰਗਤ ਜੀ ਸੱਚ ਜਾਣਿਓ, ਅਸੀਂ gurbani ਪੜ੍ਹਨ ਤੱਕ ਸੀਮਤ ਰਹਿ ਗਏ, ਨਾ ਤੇ ਅਸੀਂ gurbani ਨੂੰ ਵਿਚਾਰਿਆ ਅਤੇ ਨਾ ਹੀ ਅਸੀਂ gurbani ਦੇ ਉੱਤੇ ਪ੍ਰੈਕਟੀਕਲ ਕੀਤਾ। ਗੁਰੂ ਸਾਹਿਬ ਨੇ ਤੇ ਬਹੁਤ ਵਧੀਆ ਦਿੱਤਾ ਸੀ, ਪਰ ਅਸੀਂ ਕਿੱਥੇ ਰਹਿ ਗਏ?
ਜੀ।
ਗੁਟਕਾ ਸਾਹਿਬ ਸਾਡੇ ਮੂਹਰੇ ਪਿਆ, ਸਾਡੀ ਸੋਚ ਹੈ ਕਿ ਮੇਰੀ ਮਾਸੀ ਦਾ ਮੁੰਡਾ 45 ਮਿੰਟਾਂ ਦੇ ਵਿੱਚ nitname ਕਰ ਲੈਂਦਾ, ਮੈਨੂੰ ਫੇਰ ਗੱਲ ਬਣੂਗੀ ਜਦੋਂ ਮੈਂ 40 ਮਿੰਟਾਂ 'ਚ ਕਰਨ ਲੱਗ ਗਿਆ।
ਜੀ। ਜੀ।
ਕੀ ਕਰ ਲਿਆ? ਕੰਪੀਟੀਸ਼ਨ ਕਰ ਲਿਆ।
ਕੰਪੀਟੀਸ਼ਨ ਜਲਦੀ ਕਰਨ ਜੀ।
ਕਾਹਦਾ? ਜਲਦੀ ਕਰਨ ਦਾ। ਮੂਹਰੇ ਗੁਟਕਾ ਸਾਹਿਬ ਪਿਆ, ਅਸੀਂ ਕੀ ਕਰ ਰਹੇ ਹਾਂ?
ਜੀ।
ਇਹ ਤਾਂ ਨੀਚੇ ਸੀ ਨਿਗਾਹ, ਇੰਨਾ ਸ਼ੁਕਰ ਹੈ। ਫਿਰ ਕੀ ਕਰਦੇ ਹਾਂ?
ਜੀ।
ਬਾਣੀ ਯਾਦ ਹੈ ਰੋਜ਼ ਪੜ੍ਹਨ ਕਰਕੇ, ਉਹ ਸਰਲ ਹੈ, ਉਸ ਨੂੰ ਪੜ੍ਹੀ ਜਾ ਰਹੇ ਹਾਂ, ਧਿਆਨ ਇੱਧਰ ਤੇ ਉੱਧਰ ਘੁੰਮ ਰਿਹਾ।
ਰੋਜ਼ ਪੜ੍ਹਨ ਕਰਕੇ
ਕਈ ਵਾਰ ਤੇ ਇੱਥੋਂ ਤੱਕ ਹੁੰਦਾ ਹੈ ਕਿ ਸਾਨੂੰ ਜਾਂ ਤਾਂ ਪਹਿਲੀ ਪੌੜੀ ਦਾ ਪਤਾ ਲੱਗਦਾ ਕਿ ਅਸੀਂ ਪਹਿਲੀ ਪੌੜੀ ਪੜ੍ਹੀ ਹੈ, ਜਾਂ ਸਾਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਇੱਕਦਮ ਅਸੀਂ ਆ ਜਾਂਦੇ ਹਾਂ, ਕਹਿ ਦਿੰਦੇ ਹਾਂ ਪਵਨ ਗੁਰੂ ਪਾਣੀ ਪਿਤਾ।
ਜੀ। ਹਾਂ।
ਸਾਰੇ ਗੁਰਮੁਖ ਆਪੋ ਆਪਣੇ ਅੰਦਰ ਝਾਤੀ ਮਾਰੋ, ਕੀ ਤੁਹਾਨੂੰ ਪਤਾ ਲੱਗਿਆ ਕਿ ਉਹ gurbani ਕੌਣ ਪੜ੍ਹ ਗਿਆ, ਕਿਹਨੇ ਪੜ੍ਹੀ ਸੀ gurbani?
ਜੀ। ਕੌਣ ਪੜ੍ਹ ਗਿਆ ਜੀ।
ਤੁਸੀਂ ਆਪ ਮੰਨ ਵੀ ਰਹੇ ਹੋ ਵੀ ਹਾਂ ਸਾਨੂੰ ਤੇ ਪਤਾ ਨਹੀਂ ਲੱਗਿਆ ਕੌਣ ਪੜ੍ਹ ਗਿਆ।
ਕੌਣ ਪੜ੍ਹ ਜੀ।
gurbani ਵੀ ਪੜ੍ਹੀ ਗਈ, ਪਰ ਤੁਸੀਂ ਗੈਰ ਹਾਜ਼ਰ ਸੀ,
ਹੂੰ।
ਕਦੇ ਨਹੀਂ ਵਿਚਾਰਿਆ। ਗੁਰਮੁਖੋ ਇੱਥੇ ਵਿਚਾਰਨਾ ਸੀ ਆਪਾਂ ਨੇ, ਇੱਥੇ ਆਪਾਂ ਨੇ ਸੋਚਣਾ ਸੀ ਅਸੀਂ ਐਦਾਂ nitname ਨਾ ਕਰੀਏ, ਨਾ ਕਰੀਏ, ਨਾ ਕਰੀਏ। ਵੈਸੇ ਕੁਛ ਵੀਰ ਕੱਟੜਪੰਥੀ ਨੇ, ਉਹਨਾਂ ਨੂੰ ਦਾਸ ਦੀ ਗੱਲ ਜ਼ਰੂਰ ਬੁਰੀ ਲੱਗੇਗੀ, ਪਰ ਦਾਸ ਤੇ ਇੱਥੋਂ ਤੱਕ ਵੀ ਕਹਿ ਰਿਹਾ ਹੈ ਕਿ ਜਦ ਤੁਹਾਨੂੰ 5 ਸਾਲ ਹੋ ਗਏ nitname ਕਰਦਿਆਂ ਨੂੰ, ਤੁਹਾਨੂੰ nitname ਦਾ ਪਤਾ ਨਹੀਂ ਲੱਗਿਆ ਕਿ nitname ਕੀ ਕਹਿੰਦਾ।
ਜੀ। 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 ਜੀ।
ਹੁਣ ਤੁਸੀਂ ਇੱਕ nitname ਨੂੰ ਕਰਨ ਦੇ ਲਈ ਨਾ 5 ਦਿਨ ਲਾ ਦਿਓ।
ਹੂੰ।
ਪਹਿਲੇ ਦਿਨ ਤੁਸੀਂ japji sahib ਪੜ੍ਹੋ, ਓਨੇ ਹੀ ਟਾਈਮ ਦਿਓ ਜਿੰਨੇ ਟਾਈਮ 'ਚ ਸਾਰਾ nitname ਕਰਦੇ ਹੋ।
ਹੂੰ। ਸਾਰਾ nitname
ਪੁੱਛੋ japji sahib ਨੂੰ ਕਿ ਗੁਰੂ ਜੀ ਤੁਸੀਂ ਕਹਿ ਕੀ ਰਹੇ ਹੋ।
ਕਹਿ ਕੀ ਰਹੇ ਹੋ।
ਐਦਾਂ ਹੀ ਕਰਦੇ ਕਰਦੇ ਆਨੰਦ ਸਾਹਿਬ ਤੇ ਪਹੁੰਚੋ, ਪੁੱਛੋ ਆਨੰਦ ਸਾਹਿਬ ਤੁਹਾਨੂੰ ਕੀ ਕਹਿ ਰਿਹਾ।
ਜੀ।
ਪਤਾ ਨਹੀਂ ਕਿੰਨੀ ਵਾਰੀ ਪੜ੍ਹ ਲਿਆ, ਪੰਜ ਸ਼ਬਦ ਬਾਜੇ ਘਰ ਸੁਭਾਗੇ।
ਹੂੰ। ਜੀ।
ਉਹ ਕਿਹੜੇ ਨੇ ਸ਼ਬਦ ਪੰਜ?
ਕਿਹੜੇ
ਉਹ ਕਿੱਥੇ ਵੱਜਦੇ ਆ?
ਜੀ।
ਉਹ ਘਰ ਕਿਹੜਾ ਹੈ ਜਿਹੜੇ ਦੀ ਸੁਭਾਗਾ ਭਰਿਆ ਹੋਣਾ?
ਜੀ। ਕੌਣ
ਜਿਹੜੇ ਘਰੇ ਦੀ ਗੱਲ ਕਰ ਲਈ, ਇੱਕ ਵਾਰੀ ਨਹੀਂ ਗੁਰੂ ਨੇ ਆਖਿਆ, ਦੁਬਾਰਾ ਫੇਰ ਉਲਟਾ ਕੇ ਕਹਿ ਦਿੱਤਾ, ਪੰਜ ਸ਼ਬਦ ਬਾਜੇ ਘਰ ਸੁਭਾਗੇ, ਘਰ ਸੁਭਾਗੇ ਸ਼ਬਦ ਬਾਜੇ।
ਜੀ। ਜੀ। ਅੱਗੇ ਸ਼ਬਦ ਵਾਜੇ।
ਡਬਲ ਕਹਿ ਦਿੱਤਾ ਵੀ ਇਹਨਾਂ ਨੂੰ ਕੁਝ ਸਮਝ ਲੱਗ ਜਾਵੇ, ਵੀ ਇਹ ਉੱਤੇ ਧਿਆਨ ਦੇ ਦੇਣ।
ਹੂੰ ਜੀ।
ਪਰ ਅਫਸੋਸ, ਅਸੀਂ ਫੇਰ ਨਹੀਂ ਗੁਰੂ ਨੂੰ ਪੁੱਛਿਆ, ਗੁਰੂ ਜੀ ਉਹ ਕਿਹੜੇ ਸ਼ਬਦ ਨੇ, ਗੁਰੂ ਜੀ ਉਹ ਕਿਹੜਾ ਘਰ ਹੈ, ਕਿਹੜੇ ਘਰ ਨੇ ਸੁਭਾਗਾ ਭਰਿਆ ਹੋਣਾ ਹੈ?
ਕਿਹੜੇ? ਜੀ। ਜੀ।
ਸੰਗਤ ਜੀ, ਆ ਸਰੀਰ ਰੂਪੀ ਘਰ, ਇਹ ਉਸ ਦਿਨ ਭਾਗਾਂ ਭਰਿਆ ਹੋਏਗਾ ਜਿਸ ਦਿਨ ਇਸ ਦੇ ਵਿੱਚ ਪੰਜ ਸ਼ਬਦ ਵੱਜਣਗੇ।
ਵਾਹ। ਬੱਚੇ
ਕਿਹੜੇ ਨੇ ਉਹ ਪੰਜ ਸ਼ਬਦ? ਗੁਰੂ ਸਾਹਿਬ ਨੂੰ ਪੁੱਛਾਂਗੇ, ਗੁਰੂ ਸਾਹਿਬ ਜੀ ਦੱਸੋਗੇ? ਗੁਰੂ ਸਾਹਿਬ ਕਹਿੰਦੇ ਐ, ਪੰਜ ਸ਼ਬਦ ਨਰਵੈਲ ਵਾਜੈ, ਢੁਲਕਾ, ਸੰਖ, ਚਵਰ, ਘਣ, ਗਾਜੈ। ਕਹਿੰਦੇ ਇਹ ਪੰਜ ਸ਼ਬਦ ਤੇਰੇ ਅੰਦਰ ਵੱਜਣੇ ਅਤੀ ਜ਼ਰੂਰੀ ਨੇ।
ਜ਼ਰੂਰੀ ਨੇ।
ਵੈਸੇ ਤੇ ਸਾਡੇ ਅੰਦਰ ਅਨੇਕਾਂ ਸ਼ਬਦ ਵੱਜਦੇ ਐ, ਕੇਤੇ ਨਾਦ ਅਨੇਕ ਅਸੰਖਾਂ, ਪਰ ਗੁਰੂ ਜੀ ਕਹਿੰਦੇ ਜੇ ਤੁਸੀਂ ਕਾਲ ਨੂੰ ਵਸ ਕਰਨਾ, ਜੇ ਤੁਸੀਂ ਉਹਨਾਂ ਪੰਜਾਂ ਚੋਰਾਂ ਨੂੰ ਕਾਬੂ ਕਰਨਾ ਜਿਹੜੇ ਤੁਹਾਨੂੰ nitname ਨਹੀਂ ਕਰਨ ਦਿੰਦੇ, ਤਾਂ ਜ਼ਰੂਰੀ ਹੈ ਕਿ ਤੁਸੀਂ ਪੰਜ ਸ਼ਬਦਾਂ ਨੂੰ ਆਪਦੇ ਅੰਦਰ ਪ੍ਰਗਟ ਕਰੋ।
ਜੀ। ਜੀ। ਪ੍ਰਗਟ।
ਕਿਹੜੇ? ਪੰਜ ਸ਼ਬਦ ਨਰਵੈਲ ਵਾਜੇ, ਢੁਲਕਾ। ਢੁਲਕਾ ਕਹਿੰਦੇ ਆ ਢੋਲ ਨੂੰ। ਤੁਹਾਡੇ ਅੰਦਰੋਂ ਤੁਹਾਨੂੰ ਢੋਲ ਦੀ ਆਵਾਜ਼ ਆਏਗੀ, ਨਾ ਤੁਹਾਨੂੰ ਢੋਲ ਦਿਖਾਈ ਦੇਗਾ, ਨਾ ਉੱਥੇ ਕੋਈ ਵਜਾਉਣ ਵਾਲਾ ਹੈ, ਪਰ ਤੁਹਾਨੂੰ ਮਹਿਸੂਸ ਹੋਏਗਾ, ਆਲੇ ਦੁਆਲੇ ਵੇਖੋਗੇ ਕਿ ਇਹ ਢੋਲ ਦੀ ਆਵਾਜ਼ ਆ ਰਹੀ ਹੈ ਕਿਤੋਂ।
ਜੀ।
ਸੰਖ, ਜਿਹੜਾ ਸੰਖ ਗੁਰਦੁਆਰਿਆਂ 'ਚ ਡੇਰਿਆਂ ਦੇ ਵਿੱਚ ਪੂਰਿਆ ਜਾਂਦਾ, ਉਹਦੀ ਆਵਾਜ਼ ਆਏਗੀ, ਸੰਖ ਨਹੀਂ ਹੋਏਗਾ ਉੱਥੇ।
ਪੂਰਾ। ਜੀ। ਹੂੰ।
ਚਵਰ, ਜਿਵੇਂ ਆਪਾਂ ਚੌਰ ਕਰਦੇ ਹਾਂ ਮਹਾਰਾਜ ਤੇ, ਸੀ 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 ਜਦ ਥੋੜ੍ਹਾ ਜਿਹਾ ਜ਼ੋਰ ਲਾਉਂਦੇ ਹਾਂ, ਉਹ ਐਦਾਂ ਦੀ ਆਵਾਜ਼ ਆਏਗੀ, ਜਿੱਦਾਂ ਭਾਵ ਸਾਡੇ ਕੰਨਾਂ ਦੇ ਵਿੱਚ ਇੱਕ ਬਿੰਡੇ ਜੇ ਬੋਲਦੇ ਹੁੰਦੇ ਆ।
ਜੀ। ਜੀ। ਜੀ।
ਚਵਰ, ਘਣ, ਘਣ ਹੁੰਦਾ ਇੱਕ ਵੱਡਾ ਹਥੌੜਾ, ਜਿਹਨੂੰ ਅਸੀਂ ਦੋ ਹੱਥਾਂ ਨਾਲ ਵਰਤਦੇ ਹਾਂ, ਬੜੀ ਸੱਟ ਮਾਰਦੇ ਆ, ਉਹਦੀ ਆਵਾਜ਼ ਆਏਗੀ ਠਾ ਠਾ ਠਾ, ਗਾਜੈ ਗਾਜੈ ਗੱਜਣਾ।
ਜੀ। ਜੀ। ਹੂੰ। ਹੂੰ। ਹੂੰ।
ਬਗੈਰ ਬੱਦਲਾਂ ਤੋਂ ਕੋਈ ਬੱਦਲ ਨਹੀਂ ਹੋਏਗਾ, ਕੋਈ ਸਾਵਣ ਦਾ ਮਹੀਨਾ ਨਹੀਂ ਹੋਏਗਾ।
ਹੂੰ। ਜੀ।
ਬਿਨ ਸਾਵਨ ਘਨ ਹਰ ਗਾਜੈ, ਸਭਨਾ ਬੱਦਲ ਨਹੀਂ ਹੈ, ਕੋਈ ਸਾਵਣ ਦਾ ਮਹੀਨਾ ਨਹੀਂ ਹੈ, ਪਰ ਤੁਹਾਨੂੰ ਗੱਜਣ ਦੀ ਆਵਾਜ਼ ਆਏਗੀ।
ਜੀ।
ਕਈ ਵਾਰ ਤਾਂ ਸਾਡੇ ਗੁਰਮੁਖ ਜਿਹੜੇ ਨਾਮ ਜਪਦੇ ਆ ਨਾ, ਉਹ ਨਾਮ ਜਪਦੇ ਜਪਦੇ ਉੱਠ ਕੇ ਬਾਹਰ ਚਲੇ ਜਾਂਦੇ ਹੈ, ਦੇਖਦੇ ਹੈ ਕਿ ਬਾਹਰ ਕਿਤੇ ਬਾਰਿਸ਼ ਤਾਂ ਨਹੀਂ ਆ ਰਹੀ, ਕਿਤੇ ਕੀ ਗੱਜਣ ਲੱਗ ਰਿਹਾ, ਬਾਹਰ ਜਾ ਕੇ ਦੇਖਦੇ ਸੁੱਕਾ ਹੁੰਦਾ।
ਜੀ। ਹੂੰ। ਜੀ।
ਉਹ ਜਦੋਂ ਤੱਕ ਗੁਰਮੁਖ ਪਿਆਰਿਓ ਅਸੀਂ ਬਾਣੀ ਪੜ੍ਹ ਕੇ ਇਹਨੂੰ ਸਮਝਣ ਨਹੀਂ ਲੱਗਦੇ, ਉਦੋਂ ਤੱਕ ਸਾਡੇ nitname ਕਰਨ ਦਾ ਕੋਈ ਭਾਵ ਦਾਸ ਨੂੰ ਤੇ ਲੱਗਦਾ ਨਹੀਂ ਹੈ।
ਜੀ। ਕੋਈ ਫਾਇਦਾ। ਹੂੰ।
ਤੁਸੀਂ ਮੰਨਦੇ ਹੋਵੋਗੇ ਤਾਂ ਤੁਸੀਂ ਦੇਖ ਲਓ ਤੁਹਾਡੇ ਅੰਦਰ ਕਿੰਨਾ ਕੁ ਨਿਖਾਰ ਆ ਗਿਆ।
ਜੀ।
ਬਹੁਤ ਸੰਗਤ ਕਹਿੰਦੇ ਹੈ ਕਿ ਬਾਬਾ ਜੀ ਰੋਜ਼ ਸੁਖਮਨੀ ਸਾਹਿਬ ਦੇ ਦੋ ਦੋ ਪਾਠ ਕਰਦੇ ਆ, ਪਰ ਮੱਥੇ ਦੇ ਉੱਤੋਂ ਝਲਕ ਇੱਕ ਅਸ਼ਟਪਦੀ ਦੀ ਨਹੀਂ ਮਾਰਦੀ।
ਜੀ। ਝਲਕ ਨਹੀਂ ਮਾਰਦੀ, ਸਹੀ ਹੈ।
Gurbani ਪੜ੍ਹਨ ਦਾ ਵਿਸ਼ਾ ਨਹੀਂ ਹੈ। ਦਾਸ ਨੇ ਬਹੁਤ ਵਾਰ ਪੁਕਾਰ ਕੇ ਕਿਹਾ ਸੰਗਤ ਨੂੰ ਕਿ ਸੰਗਤ ਜੀ, gurbani ਨੂੰ ਸਮਝੋ।
ਜੀ। ਸਮਝੋ
gurbani ਸਾਨੂੰ ਕੁਝ ਕਹਿੰਦੀ ਹੈ, ਸਾਨੂੰ ਚਾਨਣਾ ਪਾਉਂਦੀ ਹੈ, ਸਾਨੂੰ ਹਨੇਰੇ ਦੇ ਵਿੱਚੋਂ, ਜਿਹੜੇ ਅਗਿਆਨਤਾ ਦੇ ਹਨੇਰੇ 'ਚ ਆਪਾਂ ਡੁੱਬੇ ਹੋਏ ਹਾਂ, ਇਹਦੇ ਵਿੱਚੋਂ ਕੱਢਣਾ ਚਾਹੁੰਦੀ ਹੈ, ਪਰ ਅਸੀਂ ਨਿਕਲ ਨਹੀਂ ਰਹੇ ਹੈਗੇ।
ਜੀ। ਜੀ। ਜੀ ਜੀ। ਕੱਢਣਾ।
Gurbani ਕਹੈ ਸੇਵਕ ਜਨ ਮੰਨੇ।
ਮੰਨੇ।
ਜਦੋਂ ਅਸੀਂ ਉਹਦੇ ਬਚਨ ਮੰਨਾਂਗੇ। ਹੁਣ ਮੰਨਣਾ ਕੀ ਹੈ?
ਜੀ।
ਗੁਰੂ ਸਾਹਿਬ ਕਹਿ ਰਹੇ ਕਿ ਪੁੱਤ ਨਿੰਦਿਆ ਨਾ ਕਰੀਂ ਕਿਸੇ ਦੀ।
ਜੀ।
ਗੁਰੂ ਸਾਹਿਬ ਕਹਿ ਰਹੇ ਪੁੱਤ ਚੁਗਲੀ ਨਾ ਕਰੀਂ ਕਿਸੇ ਦੀ, ਤੂੰ ਕਿਸੇ ਦਾ ਹੱਕ ਨਾ ਖਾਈਂ, ਤੂੰ ਕਿਸੇ ਨਾਲ ਵੈਰ ਵਿਰੋਧ ਨਾ ਕਰੀਂ।
ਜੀ। ਜੀ।
ਸੰਗਤ ਜੀ, ਝਾਤੀ ਮਾਰੋ ਸਾਰੀ ਸੰਗਤ ਆਪਣੇ ਅੰਦਰ, ਖਾਸ ਕਰਕੇ ਗੁਰਦੁਆਰਿਆਂ 'ਚ ਬੈਠੇ ਪ੍ਰਬੰਧਕ ਕਮੇਟੀਆਂ, ਮੇਰੇ ਵਰਗੇ ਬਾਬੇ ਗ੍ਰੰਥੀ ਸਿੰਘ, ਕੀ ਅਸੀਂ ਇਹਨਾਂ ਪੰਜਾਂ ਔਗਣ ਤਿਆਗ ਤੇ ਇਹ ਕੀ ਸਾਡੇ ਇਤੋਂ ਇਹ ਦੂਰ ਹੋ ਗਏ?
ਜੀ। ਜੀ।
ਬਾਣੀ ਗੁਰਮੁਖ ਪਿਆਰਿਓ ਪੜ੍ਹਨ ਦਾ ਵਿਸ਼ਾ ਨਹੀਂ, ਬਾਣੀ ਕਮਾਉਣ ਦਾ ਵਿਸ਼ਾ ਹੈ। ਹਾਂ, ਇੱਕ ਗੱਲ ਬੜੀ ਪਿਆਰੀ ਹੈ, ਜਿਸ ਦਿਨ ਅਸੀਂ ਬਾਣੀ ਨੂੰ, ਬਾਣੀ ਦੀ ਗੱਲ ਮੰਨਣ ਲੱਗ ਗਏ,
ਜੀ।
ਪ੍ਰਤੱਖ ਰੂਪ ਦੇ ਵਿੱਚ ਤੁਹਾਡਾ ਗੁਰੂ ਤੁਹਾਡੇ ਸਾਹਮਣੇ ਹੋਏਗਾ। ਜੋ ਵੀ ਤੁਹਾਡਾ ਦਿਲ ਕਰਦਾ ਤੁਸੀਂ ਮੰਗ ਸਕਦੇ ਹੋ। Gurbani ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਅੱਖ ਗੁਰੂ ਨੇ ਨਿਸਤਾਰਾ।
ਪਰ ਅਜੇ ਤੱਕ ਸਾਨੂੰ ਕਿਉਂ ਨਹੀਂ ਦਿੱਤਾ? ਪ੍ਰਤੱਖ ਸਾਹਮਣੇ ਕਿਉਂ ਨਹੀਂ ਹੋਇਆ?
ਜੀ।
ਅਸੀਂ ਮੰਨਿਆ ਨਹੀਂ।
ਮੰਨਿਆ।